ਪੰਜਾਬ ਵਿੱਚ ਪੰਚਾਇਤੀ ਚੋਣਾਂ ਦੇ ਨਾਮਜ਼ਦਗੀ ਕਾਗਜ਼ ਦਾ ਹਲਕਰਨ ਸਮੇਂ ਪੇਸ਼ ਆ ਰਹੀਆਂ ਮੁਸ਼ਕਿਲਾਂ ਦੇ ਹੱਲ ਲਈ ਪੰਜਾਬ ਰਾਜ ਚੋਣ ਕਮਿਸ਼ਨਰ ਨੂੰ ਪੱਤਰ ਸੌਂਪਣ ਤੋਂ ਬਾਅਦ ਮੀਡੀਆ ਨਾਲ ਸੰਬੋਧਨ ਹੁੰਦੇ ਹੋਏ ਕਾਂਗਰਸੀ ਅਗੂ ਮੈਂ ਆਪਣੇ ਸਾਥੀਆਂ ਨਾਲ ਸਰਪੀਰ ਸਿੰਘ ਸਿੱਧੂ ਸਾਡੇ ਫਾਰਮਰ ਮਿਨਿਸਟਰ ਮਦਰਲਾ ਜਲਾਲਪੁਰ ਸਾਹਿਬ ਸਾਡੇ ਐਸਐਮਐਲਏ ਸਾਤਰਪੁਰ ਜਿੰਦਰ ਸਿੰਘ ਬਾਜਵਾ ਜੀ ਜਿਹੜੇ ਪੁਰਾਣੇ ਪੰਚਾਇਤਾਂ ਦੇ ਮਿਨਿਸਟਰ ਰਹੇ ਨੇ ਤੇ ਢਿੱਲੋਂ ਸਾਹਿਬ ਤੇ ਮੇਰੇ ਨਾਲ ਨੇ ਐਡਵੋਕੇਟ ਸਾਹਿਬ ਤੇ ਮਿਸਟਰ ਦਿਓਲ ਐਡਵੋਕੇਟ ਜੀ ਨੇ ਇੱਕ ਤੇ ਚਿੱਠੀ ਅਸੀਂ ਜਿਹੜੀਆਂ ਜਿਹੜੀਆਂ ਹਿਂਸ਼ੀਅਨ ਸਾਡੀ ਪਾਰਟੀ ਵੱਲੋਂ ਨੇ ਉਹ ਮੈਂ ਚਿੱਠੀ ਇਲੈਕਸ਼ਨ ਕਮਿਸ਼ਨ ਨੂੰ ਵੀ ਐਸਾਈਨਡ ਚਿੱਠੀ ਹੋਵੇ ਇਹ ਅਨਸਾਈਨਡ ਚੱਲਦਾ ਉਹ ਦੇ ਦੇ ਉਹਨਾਂ ਨੇ ਆਲਰੇਡੀ ਸਾਈਨਡ ਰਿਸੀਪਟ ਦੂਸਰੀ ਗੱਲ ਇਹ ਹੈ ਕਿ ਜਿਸ ਕਿਸਮ ਨਾਲ ਇਹ ਜਿਹੜੀਆਂ ਪਚਾਦੀਆਂ ਲੈਂਕਸਿਸ ਕੀਆ ਜਾਂਦੇ ਅਸੀਂ ਜਿਹੜੀਆਂ ਉਹਦੇ ਵਿੱਚ ਕਮੀਆਂ ਪੇਸ਼ੀਆਂ ਦੱਸੇ ਇੱਕ ਇੱਕ ਮਿੰਟ ਗੱਲ ਇੱਕ ਵੱਡੀ ਕਮੀ ਪੇਸ਼ੀ ਹੈ ਕਿ ਜਿਹੜੇ ਇਲੈਕਟਰ ਰੋਲਸ ਨੇ ਜਿਨ੍ਹਾਂ ਦੇ ਉੱਤੇ ਇਹ ਪਚਾਇਦੀਆਂ ਇਲੈਕਸ਼ਨ ਹੋਣ ਵਾਲੀਆਂ ਨੇ ਇਲੈਕਸ਼ਨ ਕਮਿਸ਼ਨ ਨੇ ਪਿਕ ਇੱਕ ਮਿੰਟ ਆ ਜੀ ਉਹਨਾਂ ਨੇ ਇੱਕ ਇੱਕ ਤਈ ਤੋਂ ਉਹ ਲਿਸਟਾ ਪੇਸ਼ ਕੀਤੀਆਂ ਸੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ ਉਹ ਇੱਕ ਇੱਕ 24 ਦੀ ਵੋਟਰ ਲਿਸਟਾਂ ਤੋਂ ਹੀ ਸੀ ਤੁਸੀਂ ਇੱਕ ਇੱਕ 23 ਤੋਂ ਕੀਤਾ ਬਹੁਤ ਸਾਰੇ ਬੰਦੇ ਜਿਹੜੇ ਇਹਦੇ ਵਿੱਚ ਸਰਪੰਚ ਵੀ ਖਲੋਣਾ ਚਾਹਦੇ ਹੋ ਸਕਦਾ ਜਿਹੜਾ ਉਦੋਂ 18 ਸਾਲ ਦਾ ਨਹੀਂ ਸਾਲ ਬਾਅਦ ਹਟਾ ਰਿਹਾ ਹੋ। ਤੋਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੈ ਨੇ ਉਹਨਾਂ ਨੇ ਇਹ ਪ੍ਰੋਮਿਸ ਕੀਤਾ। ਇਹ ਸਾਰੇ ਨੂੰ ਅਸੀਂ ਇੱਕ ਵਾਰੀ ਰੀ ਲੁੱਕ ਕਰ ਲਵਾਂਗੇ ਤੇ ਜਿਹੜੀ ਲੇਟੈਸਟ ਲਿਸਟ ਵੀ ਹੋਏਗੀ ਉਹ ਵੀ ਬੰਦੇ ਅਸੀਂ ਪੰਚਾਇਤੀਆਂ ਵੋਟਾਂ ਦੇ ਵਿੱਚ ਮਨਜ਼ੂਰ ਕਰਾਂਗੇ। ਮੈਂ ਸਮੁੱਚੇ ਪੰਜਾਬ ਦੇ ਪਿੰਡ ਵਾਲੇ ਜਿੰਨੇ ਵੀ ਇੱਥੇ ਸਾਡੀ ਪੰਚਾਇਤਾਂ ਲੜਨ ਵਾਲੇ ਲੋਕ ਨੇ ਉਹਨਾਂ ਨੂੰ ਬੇਦੀ ਕਰਨਾ ਚਾਹਦਾ। ਕਿ ਅੱਜ ਹੀ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਹੁਕਮ ਦਿੱਤਾ ਹੈ ਜਿਹੜੀ ਡਿਪਟੀ ਕਮਿਸ਼ਨਰ ਦੀ ਵੋਟਰ ਲਿਸਟ ਹੈ ਵੈਬਸਾਈਟ ਹੈ ਡਿਪਟੀ ਕਮਿਸ਼ਨਰ ਤੁਹਾਡੇ ਜ਼ਿਲ੍ਹੇ ਦਾ ਜਿਹੜਾ ਵੀ ਡਿਪਟੀ ਕਮਿਸ਼ਨਰ ਹੋਏਗਾ ਉਹਦੀ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ ਉਹਦੇ ਵਿੱਚ ਬਕਾਇਦਾ ਤੌਰ 'ਤੇ ਵੋਟਰ ਲਿਸਟਾਂ ਵੀ ਹੈ ਇਹਨੂੰ ਕਹਿ ਦਿੱਤਾ ਗਿਆ ਕਿ ਵੈਬਸਾਈਟ ਤੇ ਪਾਓ ਉਹ ਹੁਣ ਤੱਕ ਹੋ ਜਾਏਗਾ ਵਿਦਨ ਆਵਰ ਜੋ ਚੀਜ਼ ਉਹ ਵੀ ਹੋ ਜਾਏਗੀ ਉਹਨਾਂ ਨੇ ਯਕੀਨ ਦੋ ਹੈ ਇਹਦੇ ਨਾਲ ਨਾਲ ਜਿੰਨੇ ਵੀ ਪਿੰਡਾਂ ਦੇ ਵਿੱਚ ਵਾਰਡ ਬਣੇ ਤੇ ਲੋਕਾਂ ਕੋਲ ਵਾਰਡਾਂ ਦੀ ਅਜੇ ਤੱਕ ਇਨਫੋਰਮੇਸ਼ਨ ਹੈ ਨਹੀਂ ਸੀ ਇਤਲਾ ਹੈ ਨਹੀਂ ਸੀ ਜਾਂ ਜਿਹੜੀ ਰੈਜ਼ਰਵੇਸ਼ਨ ਹੋਈ ਕਿਹੜੇ ਵਾਰਡ ਚ ਜਾਂ ਕਿਹੜੇ ਪਿੰਡ ਦੀ ਕੀ ਰੈਜ਼ਰਵੇਸ਼ਨ ਹੈ ਕਿ ਜਨਨਤ ਰੈਜ਼ਰਵੇਸ਼ਨ ਹੈ ਜਾਂ ਔਰਤਾ ਦੀ ਰੈਜ਼ਰਵੇਸ਼ਨ ਹੈ ਜਾਂ ਜਨਰਲ ਕੈਟਾਗਰੀ ਉਹ ਸਾਰੀਆਂ ਚੀਜ਼ਾਂ ਅੱਜ ਵੈਬਸਾਈਟ ਤੇ ਆਪਣੇ ਆਪਣੇ ਡੀਸੀ ਜਿਹੜੇ ਮੇਰੇ ਵੀਰ ਨਹੀਂ ਇਹ ਪਤਾ ਕਰຊਾਦੇ ਉਹ ਕੋਈ ਵਕੀਲ ਕਰਕੇ ਵੈਬਸਾਈਟ ਨੂੰ ਡਾਊਨਲੋਡ ਕਰ ਲੋ ਟੈਲੀਫੋਨ ਤੇ ਵੀ ਹੋ ਜਾਂਦਾ ਇੱਕ ਤੇ ਇੱਕ ਵੱਡਾ ਖੱਛਾ ਜਿਹੜਾ ਸੀ ਇਲੈਕਸ਼ਨ ਕਮਿਸ਼ਨਰ ਸਾਹਿਬ ਦੇ ਸਾਹਮਣੇ ਲੈ ਕੇ ਆਉਂਦਾ ਹੈ ਕਿ ਕੱਲ ਤੋਂ ਨੋਮੀਨੇਸ਼ਨਸ ਔਨ ਹੋ ਗਿਆ ਨਾ ਨੋਮੀਨੇਸ਼ਨ ਔਨ ਹੋਣ ਤੋਂ ਬਾਅਦ ਹੋਇਆ ਕੀ ਸਾਰੇ ਸੈਕਟਰੀ ਜਿਹੜੇ ਪੰਚਾਇਤਾਂ ਦੇ ਇਹਨਾਂ ਨੇ ਆਪਣੇ ਟੈਲੀਫੋਨ ਬੰਦ ਕਰਦੇ ਸਾਰੇ ਬੀਡੀਪੀਓਜ਼ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਇੱਕ ਇੱਕ ਵੀਡੀਓ ਕੋ ਦੋ ਦੋ ਤਿੰਨ ਤਿੰਨ ਬਲੌਕ ਦੇ ਜਿਸ ਦਾ ਮੇਰੇ ਹਲਕੇ ਜੀ ਇੱਕੋੜ ਕਾਦੀਆਂ ਵੀ ਹੈ ਧਾਰੀਵਾਲ ਵੀ ਹੈ ਇਹ ਕੱਲ ਪੁੱਛਿਆ ਲੋਕਾਂ ਨੇ ਕਿ ਅਸੀਂ ਤੁਹਾਡੇ ਕੋਲ ਐਨਓਸੀਜ਼ ਲੈਣੀਆਂ ਨੇ ਟੁਲਾ ਟੈਕਸ ਤੇ ਕਲੀਅਰੈਂਸਜ਼ ਲੈਣੀਆਂ ਨੇ ਕਿੱਥੇ ਉਹ ਕਹਿੰਦੇ ਜੀ ਮੈਂ ਕਾਦੀਆਂ ਬੈਠਾ ਕਾਦੀਆਂ ਜਦੋਂ ਜਾਂਦੇ ਉਹ ਕਹਿੰਦੇ ਧਾਰੇ ਹੋਏ ਸੋ ਇਹ ਇੱਕ ਦੂਸਰੀ ਕੱਲ ਅਸੀਂ ਇਹਨਾਂ ਦੇ ਲੋਟਸ ਲੈਂਦੀ ਸੈਕਟਰੀ ਜਿਹੜਾ ਪੰਚਾਇਤ ਦਾ ਬੇਸਿਕਲੀ ਹਰ ਪਿੰਡ 'ਚ ਇੱਕ ਹੋਣਾ ਚਾਹੀਦਾ ਹੈ ਜਾਂ ਵੱਧ ਤੋਂ ਵੱਧ ਦੋ ਜਾਂ ਤਿੰਨ ਪਿੰਡ ਉਹਦੇ ਕੋਲ ਹੋਣੇ ਚਾਹੀਦੇ ਕਈ ਸੈਕਟਰੀ ਦੀ ਨਾ ਜਿਨ੍ਹਾਂ ਕੋਲ 80 80 ਪਿੰਡ ਦੇ ਉੱਤੇ ਜਿੰਨੀ ਵੀ ਡਿਓ ਕੋ ਪਾਵਰ ਹੋਣੀ ਇੱਕ ਵੱਜਾ ਸੈਕਟਰੀ ਕੋ ਉਹਦਾ ਮਤਲਬ ਹੈ ਜਿਹੜੇ ਪਲਾਇਬਲ ਨੇ ਜਿਹੜੇ ਜਿਹੜੇ ਸੈਕਟਰੀਏ ਸਮਝ ਲੈਂਦੇ ਜਿਨ੍ਹਾਂ ਤੇ ਇਹਨਾਂ ਨੂੰ ਯਕੀਨ ਹੈ ਆਪ ਵਾਲਿਆਂ ਉਹਨਾਂ ਨੂੰ ਇਹ ਗੱਲ ਕਹਿਤੀ ਤੁਸੀਂ ਚੁੱਪ ਹੋ ਕੇ ਟੈਲੀਫੋਨ ਬੰਦ ਕਰੋ ਤੇ ਲੱਭੜਾ ਨਹੀਂ ਕਿਸੇ ਨੂੰ ਹੁਣ ਸਾਰੇ ਇੱਥੇ ਸੈਕਟਰੀਆਂ ਦੇ ਪੰਜਾਬ 'ਚ ਮੈਂ ਗੱਲ ਕਰ ਰਿਹਾ ਇਕੱਲੇ ਆਪਣੇ ਹਲਕੇ ਦੀ ਪੰਜਾਬ ਦੇ ਵਿੱਚ ਸਾਰੇ ਸੈਕਟਰੀਆਂ ਨੇ ਟੈਲੀਫੋਨ ਬੰਦ ਕੀਤੇ ਬੀਡੀਪੀਓਜ਼ ਨੇ ਟੈਲੀਫੋਨ ਬੰਦ ਕੀਤੇ ਫਿਰ ਅਸੀਂ ਇਹ ਗੱਲ ਕਹੀ ਕਿ ਵੇਖੋ ਜੀ ਇਹਦੇ ਵਿੱਚ ਨਿਚਰੇਤ ਦੇ ਵੀ ਛੁੱਟੀ ਆ ਜਣੀ ਤੇ ਤੁਸੀਂ ਇਹ ਦੱਸੋ ਜੇ ਕਿਸੇ ਨੇ ਆਪਣੇ ਐਪੀ ਡਿਵਿਡ ਜਾਂ ਕਿਸੇ ਨੇ ਕਿਸੇ ਨੂੰ ਕਿਹਾ ਜਾਂਦਾ ਕਿ ਤੁਸੀਂ ਐਸਸੀ ਦਾ ਸਰਟੀਫਿਕੇਟ ਲੈ ਕੇ ਆਓ ਇੱਕ ਇਹ ਮੈਂ ਦੱਸਣਾ ਚਾਹੁੰਦਾ ਅੱਜ ਇਲੈਕਸ਼ਨ ਕਮਿਸ਼ਨ ਸਾਹਿਬ ਨੇ ਯਕੀਨ ਦਵਾਇਆ ਕਿ ਜਿਹੜਾ ਆਲਰੇਡੀ ਸ਼ਡਿਊਲ ਕਾਸਟ ਹੈ ਸਾਡਾ ਭਰਾ ਤੇ ਉਹਦੇ ਕੋਲ ਆਲਰੇਡੀ ਪੁਰਾਣਾ ਸਰਟੀਫਿਕੇਟ ਹੈ ਉਹੀ ਹੁਣ ਮੰਨਿਆ ਜਾਏਗਾ ਹਰ ਇਲੈਕਸ਼ਨ 'ਚ ਨਵਾਂ ਸਰਟੀਫਿਕੇਟ ਲਿਆਉਣ ਦੀ ਬੀਸੀ ਦੀ ਐਸਸੀ ਦੀ ਕੋਈ ਲੋੜ ਨਹੀਂ ਹੈ ਇੱਕ ਇਹ ਹੈ ਇਹਦੇ ਨਾਲ ਨਾਲ ਅਸੀਂ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਤਹਿਸੀਲਾਂ ਵਿੱਚ ਤਹਿਸੀਲਦਾਰ ਨਹੀਂ ਬੈਠੇ ਨੈਪ ਤਹਿਸੀਲਦਾਰ ਨਹੀਂ ਬੈਠੇ ਤੇ ਦੱਸੋ ਜਿਹੜਾ ਤੁਸੀਂ ਇਸ ਟਾਈਮ ਇੱਕ ਜਾਰੀ ਕੀਤਾ ਸੀ ਇਹਨੇ ਨੋਟੀਫਿਕੇਸ਼ਨ ਕਿ ਜੇ ਤੁਹਾਨੂੰ ਚੁੱਲਾ ਟੈਕਸ ਦੀ ਕੋਈ ਕਲੀਅਰੈਂਸ ਨਹੀਂ ਦਿੱਤਾ ਤੇ ਤੁਸੀਂ ਆਪਣੇ ਕੈਫੀ ਡੇਬਿਟ ਲਾ ਦਿਓ ਨਾਲ ਜਿਸ ਐਵੀਡੈਂਟ ਦੇ ਵਿੱਚ ਅਸੀਂ ਮੈਂਸ਼ਨ ਕਰ ਰਿਹਾ ਮੈਂ ਅੱਜ ਹੀ 1 ਘੰਟੇ ਦੇ ਵਿੱਚ ਵਿੱਚ ਆਪਣੇ ਫੇਸਬੁੱਕ ਤੇ ਤੇ ਸਾਰੇ ਪਾਰਟੀ ਦੇ ਫੇਸਬੁੱਕ ਤੇ ਹੋਏਗਾ ਉਹ ਸਾਰੇ ਬੰਦੇ ਦੇਖ ਸਕਦੇ ਲੋ ਤੇ ਚ ਇਹ ਹੈ ਅੱਦਾ ਲਿਖ ਕੇ ਦੇਵੇਗਾ ਲੋਟਰੀ ਪਰਦੇ ਕੋ ਟੈਸਟ ਕਰਾਏਗਾ ਉਹਦੇ ਲਿਖਿਆ ਜਾਏਗਾ ਕਿ ਮੈਂ ਪੰਜਾਬ ਸਰਕਾਰ ਦੀ ਜਾਂ ਕੋਈ ਪੰਚਾਇਤੀ ਪੈਣੀ ਤੇ ਕਿਤੇ ਵੀ ਕਬਜ਼ਾ ਨਹੀਂ ਕੀਤਾ ਮੈਂ ਕਿਸੇ ਵੀ ਪੰਚਾਇਤੀ ਰਾਜ ਜਾਂ ਲੋਕਲ ਬਾਡੀਜ਼ ਦਾ ਕੋਈ ਬਕਾਇਆ ਨਹੀਂ ਜੇ ਮੇਰੀ ਕੋਈ ਦੇਣਦਾਰੀ ਨਹੀਂ ਹੋਏਗੀ ਉਹ ਜੇ ਚਵੀਆਂ ਘੰਟੀਆਂ ਚਾਰੋ ਜਿਹੜਾ ਉਹਦਾ ਜਵਾਬ ਨਹੀਂ ਦਿੰਦਾ ਉਹਦਾ ਮਤਲਬ ਤੁਹਾਡੇ ਕੰਮ ਨੂੰ ਸਾਨੂੰ ਤਹਿਸੀਲਦਾਰਾਂ ਦੇ ਦੂਸਰ ਕਿਉਂਕਿ ਹੁਣ ਕੀਤਾ ਕਿ ਤਹਿਸੀਲਦਾਰ ਤਹਿਸੀਲਾਂ ਤੇ ਨਹੀਂ ਬੈਠੇ ਤੇ ਉਹ ਬੰਦੇ ਆਪਣੀ ਨੋਟੀਫਾਈ ਕਿਥੋਂ ਕਰਾਂ ਕਿ ਮੁਰਦ ਉਥੋਂ ਲਵਾਣ ਤੋਂ ਬਾਅਦ ਸੇ ਅਸੀਂ ਮਸ਼ਹੂਰ ਹੈ ਇਲੈਕਸ਼ਨ ਕਮਿਸ਼ਨ ਸਾਹਿਬ ਨੇ ਸਾਡੀ ਇਹ ਗੱਲ ਤਸਦੀਕ ਕੀਤੀ ਹੈ ਕਿ ਖੇਜ਼ਰ ਖਰਾਬੀ ਜਾਣ ਬਾਅਦ ਸੇ ਫਰੀ ਐਂਡ ਫੇਅਰ ਇਲੈਕਸ਼ਨਸ ਕਰਵਾਣ ਵਾਸਤੇ ਅਸੀਂ ਇੱਕ ਰਾਮਤ ਮੈਂ ਇੱਕ ਹੋਰ ਗੁਜ਼ਾਰੇ ਸੀ ਨਾ ਕਿ ਜੀ ਐਸੈਂਬਲੀ ਇਲੈਕਸ਼ਨਰ ਤੇ ਪਾਰਲੀਮੈਂਟ ਦੀਆਂ ਲੈ ਜਦੋਂ ਗਿਣਤੀ ਹੁੰਦੀ ਉਦੋਂ ਕੈਮਰੇ ਲੱਗਦੇ ਇਹ ਸਾਡੇ ਕਿਸੇ ਬੰਦੇ ਨੂੰ ਐਪਰੀਹੈਂਸ਼ਲ ਮੈਂ ਸਮੁੱਚੇ ਪੰਜਾਬ ਦੀ ਗੱਲ ਕਰ ਰਿਹਾ ਕਿਸੇ ਪਾਰਟੀ ਦੇ ਕਿਸੇ ਸਾਥੀ ਨੂੰ ਐਪਰੀਹੈਂਸ਼ਲ ਕੀ ਗਿਣਤੀ ਦੇ ਵਿੱਚ ਕੋਹਨੀ ਕੀ ਹੁੰਦਾ ਡਰ ਕੋਈ ਗਲਤ ਉਥੇ ਅਨਾਉਂਸਮੈਂਟ ਕਰਾਉਣ ਦਾ ਡਰ ਹੈ ਕਿ ਤੁਸੀਂ ਆਪਣਾ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਅਸੀਂ ਖਰਚਾ ਭਰਨ ਨੂੰ ਵੀ ਤਿਆਰ ਅਸੀਂ ਆਪਣੇ ਕੈਮਰੇ ਲਵਾ ਦਿੰਦੇ ਆ ਗਿਣਤੀ ਅੰਡਰ ਕੈਮਰਾਸ ਕੀ ਅਕੋਰਡਿੰਗ ਟੂ ਲਾਜ਼ ਇਸ ਗੱਲ ਤੇ ਨਾ ਕਿ ਅਸੀਂ ਵਿਚਾਰ ਕਰਦੇ ਨੇ ਐਂਡ ਇਸ ਗੱਲ ਤੇ ਕਾਫੀ ਹੱਦ ਤੱਕ ਇਸਹਿਮਤ ਸਾਂ ਕਿ ਜਦੋਂ ਕਾਨੂੰਨ ਸਾਡੀ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਗਿਣਤੀ ਵੇਲੇ ਕੈਮਰੇ ਲੱਗ ਸਕਦੇ ਨੇ ਫੁੱਲ ਸੋ ਇਹ ਸਾਰੀਆਂ ਗੱਲਾਂ ਅੱਜ ਅਸੀਂ ਇਹਨਾਂ ਦੇ ਰਿਪੋਰਟਸ ਲਿਆਏ ਆ ਕਿ ਅਜੇ ਪਿਛਲੇ 2 ਦਿਨ ਤਾਂ ਮੈਂ ਸਮੁੱਚੇ ਪੰਜਾਬ ਦੀ ਤਾਂ ਤਸਵੀਰ ਆ ਕਿਸੇ ਨੂੰ ਕੋਈ ਲਿਸਟ ਨਹੀਂ ਦਿੰਦੀ ਰਹੀ ਬੀ.ਐਨ.ਪੀ.ਓ. ਦਸਤਾਨਾ ਚ ਨਹੀਂ ਨੇ ਸੈਕਟਰੀਆਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਨੇ ਐਸ.ਟੀ.ਐਮ ਅੱਛਾ ਐਸ.ਟੀ.ਐਮ ਤੇ ਡੀ.ਸੀ ਲਾਸਟ ਮੋ ਅਵailable ਅਫਸਰ ਲਾ ਲੇ ਕਿਉਂਕਿ ਜੇ ਵੋਟ ਅੱਛਾ ਇੱਕ ਹੋਰ ਮੈਂ ਗੱਲ ਕਹਿਣੀ ਸੀ ਕਿ ਪਹਿਲੀ ਤਾਰੀਖ ਤੱਕ ਜਿਹੜੀ ਵੋਟ ਹੈ ਨਹੀਂ ਉਹ ਵੋਟ ਵੀ ਬਣਵਾ ਸਕਦਾ ਐ ਐਸ.ਡੀ.ਐਮ. ਆਫਿਸ ਚ ਇਹਨੇ ਦਿਨ ਦਾ ਟਾਈਮ ਐ ਤੁਹਾਡੀ ਨਾਮਿਨੇਸ਼ਨ ਦੀ ਯਕੀਨੀ ਤਾਰੀਖ 4 ਤਰੀਕ ਤੋਂ ਉਸ ਤੋਂ 3 ਦਿਨ ਪਹਿਲੇ ਤੱਕ ਤੁਸੀਂ ਆਪਣੀ ਵੋਟ ਐਸ.ਡੀ.ਐਮ. ਆਫਿਸ ਤੋਂ ਬਣਾ ਸਕਦੇ ਹੋ ਜੇ ਨਾ ਬਣੇ ਤੁਸੀਂ ਸਿੱਧਾ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਸਕਦੇ ਸੋ ਇਹਨਾਂ ਦੇ ਵੇਖੋ ਲੋਰ ਰੌਤੀ ਹਾਊਸ ਤੇ ਭਗਵੰਤ ਮਾਨ ਸਾਡੇ ਇੱਕ ਬਹੁਤ ਹੀ ਆਨਰਬਲ ਮੈਂਬਰ ਨੇ ਪੁੱਛਿਆ ਸੀ ਕਿ ਜੀ ਸਭ ਪੰਚਾਇਤੀ ਇਲੈਕਸ਼ਨਾਂ ਦਾ ਟਾਰਕ ਲੱਗਿਆ कि ਅਸੀਂ ਆਸ ਉਮੀਦ ਰੱਖੀ ਹੈ ਕਿ ਫੇਰ ਹੋੜਦੀ ਹੈ ਸਾਰਿਆਂ ਨੂੰ ਜਮਹੂਰੀ ਹੱਕ ਦਿੱਤਾ ਜਾਏਗਾ ਉਹਨਾਂ ਇਹ ਗੱਲ ਸ਼ੋਰਸ ਦਿੱਤੀ ਸੀ ਕਿ ਬਿਲਕੁਲ ਬੀਅਰ ਫੇਰ ਹੋ ਰਹੀ ਹੈ ਤੇ ਮੇ ਕੋ ਇਲੈਕਸ਼ਨਾਂ ਅਨਾਉਂਸ ਸੀ ਇਹ ਇਲੈਕਸ਼ਨਾਂ ਅਨਾਉਂਸਮੈਂਟ ਤੋਂ ਪਹਿਲੇ ਇਹਨਾਂ ਨੇ ਵੱਡੇ ਪੈਮਾਨੇ ਤੇ ਐਸਟੀਐਮ ਬਦਲਦੇ ਡੀਸੀ ਬਦਲਦੇ ਤੇ ਡੀਸੀ ਦੇ ਜ਼ਰੀਏ ਜਿਹੜੀ ਪੁਰਾਣੀ ਰੈਜ਼ਰਵੇਸ਼ਨ ਸੀ ਜਿਹੜਾ ਰੋਸਟਰ ਬਣਿਆ ਸੀ ਪੁਰਾਣਾ ਹੁਣ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰ ਕਿਸੇ ਕੈਟਾਗਰੀ 'ਚ ਰਿਜ਼ਰਵ ਨੇ ਉਹ ਐਸੇ ਖੁੱਲ ਨਹੀਂ ਚਾਹੀਦੀ ਸੀ ਰਹਿਣਾ। ਉਹ ਡੀਸੀਆ ਤੋਂ ਲਾਸਟ ਮੋਮੈਂਟ ਗਲਤ ਕੰਮ ਕਰਵਾਇਆ ਗਿਆ। ਮੈਂ ਆਪਣੀ ਪਾਰਟੀ ਇੰਡੀਆ ਨੈਸ਼ਨਲ ਫਰਵਰਸ ਵੱਲੋਂ ਸੁਝੇ ਅਬਸਰ ਸਹਿਬਾਨ ਨੂੰ ਇਹ ਬੇਇਤੀ ਕਰੂੰਗਾ ਡੀਸੀਆ ਤੋਂ ਲੈ ਕੇ ਥੱਲੇ ਤੱਕ। ਕਿਰਪਾ ਕਰ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੱਲ ਨੂੰ ਕਿਸੇ ਸਟੇਜ 'ਤੇ ਤੁਹਾਨੂੰ ਮੁਸ਼ਕਲ ਦੇਣ। ਕਿਉਂਕਿ ਇਹ ਸਰਕਾਰ ਬਹੁਤਾ ਚਿਰ ਚੱਲਣ ਵਾਲੀ ਨਹੀਂ। ਤੁਹਾਨੂੰ ਪਤਾ ਹੀ ਹੈ ਜਿਸ ਕਿਸਮ ਦੇ ਹਾਲਾਤ ਨੇ ਪੰਜਾਬ ਪ੍ਰਮਾਤਮਾ ਦੇ ਸਹਾਰੇ ਛੱਡ ਦਿੱਤਾ ਕੋਈ ਐਡਮਿਨਿਸਟ੍ਰੇਸ਼ਨ ਨਾਲ ਦੀ ਚੀਜ਼ ਨਹੀਂ ਮੈਂ ਸਾਰੇ ਅਫਸਰ ਸਾਹਿਬਾਨ ਨੂੰ ਗੁਜ਼ਾਰਿਸ਼ ਕਰਾਂਗਾ ਤੁਸੀਂ ਉਹਨਾਂ ਪੋਸਟਾਂ ਤੇ ਹੀ ਰਹਿਣਾ ਵੱਤੋਵਾ ਤੁਹਾਡੀ ਬਦਲੀ ਕੋਈ ਖਵੇ ਸਿਰ ਦੇ ਕਰਵਾ ਸਕਦਾ ਤਨਖਾਹ ਵੀ ਤੁਹਾਨੂੰ ਮਿਲਦੀ ਹੈ ਤੋਂ ਜਮਹੂਰੀਅਤ ਦਾ ਆਪਾਂ ਕਤਲ ਨਾ ਕਰੀਏ ਜਮਹੂਰੀਅਤ ਦਾ ਆਪਾਂ ਹਾਨ ਨਾ ਕਰੀਏ ਕਿਰਪਾ ਕਰਕੇ ਇਹਨੂੰ ਫੇਰ ਇਲੈਕਸ਼ਨ ਹੋ ਲਿਆ ਤਾਂ ਸਾਰੇ ਨੂੰ ਵੱਡੀ ਇਲੈਕਸ਼ਨ ਪੰਜਾਬ ਦੇ 13000 ਪਿੰਡਾਂ ਦੀ ਹੈ 70% ਦੀ 50 ਪਿੰਡਾਂ ਵਿੱਚ ਰਹਿੰਦਾ ਹੈ। ਤੋਂ ਮੈਂ ਸਾਰੇ ਅਫਸਰਜ਼ ਨੂੰ ਸਪੈਸ਼ਲੀ ਜਿਹੜਾ ਬੀਡੀਪੀਓ ਤੇ ਲੋਕਸਤਾ ਤੁਹਾਨੂੰ ਨੂੰ ਗੁਜ਼ਾਰਿਸ਼ ਕਰਾਂਗਾ ਕੋਈ ਇਹੋ ਜਿਹਾ ਕੰਮ ਨਾ ਕਰਿਓ ਜਿਹਦੇ ਨਾਲ ਅੱਜ ਨਹੀਂ ਤੇ 6 ਮਹੀਨਿਆਂ ਨੂੰ 6 ਮਹੀਨਿਆਂ ਨੂੰ ਨਹੀਂ ਤੇ ਸਾਲ ਨੂੰ ਨਹੀਂ ਤੇ ਉਹ ਨੂੰ ਤੁਹਾਡੇ ਖਿਲਾਫ ਕੋਈ ਨਾ ਕੋਈ ਤੁਹਾਨੂੰ ਨਹੀਂ ਕਾਰਵਾਈ ਦਾ ਤੁਸੀਂ ਆਪਣੇ ਆਪ ਹੀ ਕੋਈ ਬੈਕਗ੍ਰਾਉਂਡ ਸਾਜੋ ਬੱਤ ਕੋਈ ਨਹੀਂ ਮੈਂ ਕੀਤਾ ਹੋਇਆ ਅਸੀਂ ਆਸੂ ਮੀਂਹ ਕਰਦੇ ਆ ਇਲੈਕਸ਼ਨ ਕਮਿਸ਼ਨਰ ਸਾਹਿਬ ਪ੍ਰੀਤੋ ਉਹ ਜਿਵੇਂ ਦਾ ਸਰਲਾ ਨੇ ਆਯੂਸ਼ਮਾਨ ਸਰਵਿਸ ਦੇ ਨਾਮ ਤੇ ਕਰਦੇ ਕਿਤੇ ਵੀ 593 ਦਾ ਭੁਗਤਾਨ ਪਹੁੰਚਾਦਾ ਤੁਸੀਂ ਵੇਖੋ ਸਾਰੇ ਬਾਰੇ ਬਾਰੇ ਹੋਰ ਤੁਸੀਂ ਇਹ ਵੇਖੋ ਹਾਲ ਕਿ ਸੈਂਟਰ ਕੋ ਪੈਸੇ ਲੈ ਲੈਣ ਤੇ ਲੋਕਾਂ ਨੂੰ ਅੱਗੇ ਪੈਸੇ ਦੇ ਆਯੂਸ਼ਮਾਨ ਭਰਦੇ ਜਿਹੜੀਆਂ ਕੰਪਨੀਆਂ ਜਿਹਨਾਂ ਨੇ ਕੀ ਜਿਹਨਾਂ ਨੇ ਇੰਸ਼ੋਰੈਂਸ ਕੀਤੀ ਉਹਨਾਂ ਦਾ ਫਰੀਜ਼ ਨੋ ਕਿ ਉਹ ਪਹਿਲਾਂ ਪੈਸੇ ਨਹੀਂ ਦੇ ਚੁੱਕਾ ਉਹਦਾ ਮਤਲਬ ਉਹ ਪੈਸਾ ਕਿਤੇ ਹੋਰ ਇਸਤੇਮਾਲ ਕੀਤਾ ਜਾ ਰਿਹਾ ਇਸ ਤੋਂ ਮੰਡੀ ਡਰੈਸਿੰਗ ਡਾਊਨ ਕੀ ਦੇ ਸੰਭੀਰ ਹਰ ਤੁਸੀਂ ਅੱਜ ਆਨਰੇਬਲ ਹਾਈ ਕੋਰਟ ਚਲੇ ਜਾਓ ਸੁਪਰੀਮ ਕੋਰਟ ਚਲੇ ਜਾਓ ਪਰसों ਚੌਥੀ ਸੁਪਰੀਮ ਕੋਰਟ ਨੇ ਫਿਰ ਇਹਨਾਂ ਨੂੰ ਟਕਾ ਕੇ ਇਹਨਾਂ ਦਾ ਕਈ ਮਸਲਿਆਂ ਦੇ ਉੱਤੇ ਇਹਨਾਂ ਨੂੰ ਬਕਾਇਦਾ ਤੌਰ ਉੱਤੇ ਉਹ ਤੋਂ ਰੋਜ਼ ਕੋਈ ਨਾ ਕੁਛੜ ਪੈਂਦੀ ਹੈ ਐ ਪੰਜਾਬ ਗਵਰਨਮੈਂਟ ਹੈ ਸ਼ੋਨ ਇਨ ਬੈਕਲਰ ਐ ਬੈਕਲਰ ਸੋ ਇਹ ਹੈ ਕਿ ਕਿਸ ਰਾਤ ਕਰਨ ਦੀ ਲੋੜ ਹੈ ਤੇ ਮੈਂ ਚਾਹਾਂਗਾ ਕਿ ਗਰੀਬ ਲੋਕਾਂ ਦੇ ਜਿਹੜੇ ਕਾਰਡਸ ਨੇ ਕਿ ਇਮੀਡੀਏਟਲੀ ਰੀਨਿਊ ਕਰਕੇ ਇੱਥੇ ਪ੍ਰਾਇਮਟ ਹੋ। ਉਹਨਾਂ ਦਾ ਸਰਪ੍ਰਸਤ ਪਾ ਦੇਣਾ ਚਾਹੁੰਦਾ ਹੈ। ਇਸੇ ਕਰਕੇ ਜਾਂਦੇ ਤਾਂ ਵੀ ਕਾਂਗਰਸ ਕੋਈ ਨਹੀਂ ਆਉਂਦੇ। ਉਹ ਦੇਖੋ ਮੇਰੀ ਗੱਲ ਸਿੰਘ ਜੀ ਦਾ ਸੋਲ ਪਹਿਲੀ ਗੱਲ ਤੇ ਉਸ ਤਸੀਫੇ ਦਾ ਪੱਕਾ ਪਤਾ ਨਹੀਂ ਚੱਲ। ਤਸੀਫੇ ਵਰਗਾ ਕੰਮ ਹੀ ਕਿਉਂਕਿ ਜਿਸ ਆਸਮੀਦ ਨੇ ਭੱਜ ਪੱਜ ਗਏ ਉਸ ਆਸਮੀਦ ਨੂੰ ਕੂਲੀ ਨਹੀਂ ਹੋਈ। ਇਹਨਾਂ ਦੀ ਜਗ੍ਹਾ ਜਿਹੜੀ ਉਹ ਰਵਨੀਤ ਬਟੂ ਲੈ ਗਿਆ ਇਹ ਲੱਭ ਰਹੀ ਸੀ ਕਿ ਮੈਨੂੰ ਇਹ ਰਾਜ ਸਭਾ ਅੱਜ ਕਿਹਨਗੇ ਤੋਂ ਉਪ ਮੁੱਖ ਮੰਤਰੀ ਬਣਾ ਕੇ ਪਹਿਲੇ ਵਾਦਾ ਜੋ ਮੈਨੂੰ ਪਤਾ ਲੱਗਾ ਸੀ ਦਰਨ ਦਾਪਾ ਇਹਨਾਂ ਨੂੰ ਹੀ ਲੱਗਿਆ ਕਿਰ ਭਾਜਪਾ ਨੂੰ ਉਹਨਾਂ ਨੇ ਅਸੈਸਮੈਂਟ ਲਾ ਲਈ ਕਿ ਸਾਨੂੰ ਕਿਸੇ ਦਸਤਾਰ ਵਾਲੇ ਮਖੌਟੇ ਦੀ ਲੋੜ ਹੈ ਦੀ ਲੋੜ ਇਹਦੇ ਸਿਰ ਤੇ ਦਸਤਾਰ ਨਹੀਂ ਸੀ ਬੱਜੀ ਤੋਂ ਇਸ ਗੱਲ ਕਾਰਨ ਉਹਨਾਂ ਨੇ ਰਵਨੀਤ ਗਿੱਟੂ ਖੜਾ ਕਰਤਾ ਹੈ ਤੋਂ ਹੁਣ ਤਾਂ ਬਿਲਕੁਲ ਹੀ ਇਹ ਸਿਆਸੀ ਤੌਰ ਤੇ ਬਦਲ ਹੋ ਗਏ ਨੇ ਉਹਨਾਂ ਨੇ ਸੇ ਤੁਹਾਨੂੰ ਪਹਿਲੀ ਦੱਸਿਆ ਕਾਂਗਰਸ ਸੇ ਜੋ ਜੋ ਇਹਨਾਰੇ ਪਾਰਟੀ ਹਾਈ ਕਮਾਂਡ ਤੇ ਖਲਾਫ ਦਿੱਤੀਆਂ ਚੀਤੀਆਂ ਨੇ ਤੇ ਜੋ ਸਾਡੀ ਪਾਰਟੀ ਹੈ ਪਿੱਠੇ ਛੁਰਾ ਇਹਨਾਂ ਨੇ ਖੀਲ ਲੈ ਮਹੀਨੇ ਵਿੱਚ ਮਾਰਿਆ ਜਿਸ ਕਰਕੇ 7 ਤੋਂ 18 ਤੇ ਆਏ ਉਹਦੇ ਵਿੱਚ ਹੁਣ ਕਾਂਗਰਸ ਵਿੱਚ ਜਗ੍ਹਾ ਕੋਈ ਨਹੀਂ ਕਿਤੇ ਹੋਰ ਹੈ ਜਿਹਦੇ ਜਾਣ ਦਾ ਪ੍ਰੋਗਰਾਮ ਹੈ ਮੈਂ ਕਹਿੰਦਾ ਇੱਕ ਸੀਗਰ ਸਿਕਿਉਰਟੀ ਨਹੀਂ ਦਿੱਤੀ ਕੋਈ ਜਿਹੜਾ ਜਾਵੇ ਕਿ ਇਹ ਗੱਲ ਹੋਣੀ ਹੈ ਕਿ ਕਿ ਰੱਖੇ ਉਹਦਾ ਪੇਟ ਨਾ ਪੁੱਛਿਆ ਵੀ ਕੀ ਕਰਾਂਗਾ ਸਟਾਰਟ ਕਰਾਂਗਾ ਦੇਖੋ ਸਿੰਗਰਸ ਦੀ ਸਕਿਉਰਿਟੀ ਉਹਨੂੰ ਕੋ ਪੈਸੇ ਲੈ ਰਹੇ ਜਾਂ ਨਾਲ ਲੈ ਰਹੇ ਉਹ ਤੇ ਗਵਰਨਰ ਦਾ ਮਿਸਟਰ ਅਫੇਅਰਜ਼ ਵੀ ਕਿਹਾ ਹੈ ਬਟ ਮੈਂ ਸਮਝਾ ਜੇ 스테ਜ ਚਾਰਜ ਹੋ ਰਿਹਾ ਆਰਟਿਸਟ ਤੇ ਇਹ ਕਾਨੂੰਨ ਬਾਹੀ ਰਿਹਾ ਇਹ ਆਲਰੇਡੀ ਇਹਨਾਂ ਨੇ ਕੋਈ ਕਾਨੂੰਨ ਬਣਾਇਆ ਜਾਂ ਕਾਨੂੰਨ ਬਣਾਇਆ ਜਾਂ ਰੂਲ ਜਾਂ ਰੈਗੂਲੇਸ਼ਨ ਤੇ ਤੇ 1100 ਬੰਦਾ ਤੇ ਇਹ ਵੀ 스테ਜ ਆਰਟਿਸਟ ਦੀ ਹੈ ਭਵਨਤਮਨ 1100 ਤੇ ਕੋਈ ਇਹਨੂੰ ਕੋਈ ਨਾ ਕੋਈ ਜੇ ਇਹ ਪੈਸੇ ਜਿਹੜੇ ਨੇ तो देखो गिपी गरेवाल को ले जा सकते थे या दूसरे मान को, को ले जा सकते शेखर को बबू मान को या एपी ढिलो को ले जा सकते ना तो गरेर को भी लेने ये भी है चलो भावे बीमारी है गल है कि ये देखो भी पैसे लें कोई इस गल कर रहे मैं समझना कि ये भी स्टेज आर्टिस्ट ही है ये तो भी और तो कोई कोई ਤੇਨੂੰ ਫਰੇਕੀ ਵਾਲਿਆਂ ਨੂੰ ਮੋਢੀ ਖਾਲੀ ਕਰਨਾ ਨੂੰ ਵਿਚਾਰ ਕਰਦਾ ਜੇ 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 ਲੋਨਾਂ ਕੋ ਤੇ ਖਾਲੀ ਕਰਾ ਲੈਣ ਉਹਨਾਂ ਕੋ ਦੇ ਇੱਕ ਇੱਕ ਸੀ ਉਹਦੇ ਕੋ ਪੰਜ ਨੇ ਜਦੋਂ ਕਰੇ ਅਜੇ ਨੂੰ ਪੁੱਛੋ ਨਾ ਉਹਨਾਂ ਕੋ ਤੇ 5000 ਰੁਪਏ ਇੱਕ ਇੱਕ ਸੀ ਜਿੰਨੇ ਮਾਜਰੇ ਸੀ ਪੰਜ ਨੇ ਤੇ ਉਹਨਾਂ ਦੇ ਹੈ ਬੜੇ ਰਿਸ਼ਤੇਦਾਰ ਸਾਰੇ ਇਹਦੀਆਂ ਕੋਠੀਆਂ 'ਚ ਆ ਸਕਦੇ ਗੰਮ ਤੇ ਸਾਰੇ ਮਾਜਰੇ ਦੇ ਵਾਸੀ ਕਰ ਰਹੇ ਸੀ ਅਜੇ ਬੜਾ ਕੋਈ ਨਿਕਲ ਨਾ ਅਜੇ ਬੜਾ ਕੋਈ ਨਿਕਲ ਨਾ ਦੋ ਚਾਰ ਦੇ ਰਿਖਲੋ ਜੋ ਮਾਜਰਿਆਂ ਦੇ ਕਾਰਨਾਮੇ ਨੇ ਉਹ ਕਰਦੇ ਤੇ ਇਹ ਤੇ ਕਹਿੰਦੇ ਸੀ ਜੋ ਕੁਝ ਬਾਹਰਲੇ ਮੁਲਕਾਂ ਜਾ ਰਿਆ ਸੀ ਉਹ ਇਹਦੇ ਵਾਸਤੇ ਕੰਮ ਕਰਦੇ ਸੀ ਉਹਨੇ ਦੀਆਂ ਕੋਠੀਆਂ ਖਾਲੀ ਕਰਾ ਲਈਆਂ ਆਪਣੀਆਂ ਜਿਹੜੀਆਂ ਰੱਖੀਆਂ ਨੇ ਮੈਂ ਤੇ ਉਹਨਾਂ ਮਾਜਰਿਆਂ ਨੂੰ ਕਹੂੰ ਤੁਹਾਡੀ ਕੋਠੀ ਖਾਲੀ ਕਰਾਉਂਦਾ ਜਿਹੜੀ ਇਹਦੀਆਂ ਪੰਜ ਨੇ ਉਹਨਾਂ ਚਾਹੀਦਾ ਤਾਂ ਮਤ ਤੁਹਾਡੀਆਂ ਰਿਸ਼ਤੇਦਾਰੀਆਂ ਇਹਦੇ ਨਾਲ ਸਾਰਾ ਕੰਮ ਜੋ ਪੰਜਾਬ 'ਚ ਹੋ ਰਿਹਾ ਸੀ ਉਹ ਇਹਦੇ ਤੇ ਆਪ ਤੇ ਕੀਤਾ ਜਾ ਰਿਹਾ ਸੀ ਫਤ ਸਾਨੂੰ ਲੱਗਾ ਹੀ ਹੈ ਕੋਈ ਨਾ ਕੋਈ ਨਵਾਂ ਮਾਜਰਾ ਚੱਲੇਗਾ ਉਹ ਜਦੋਂ ਚੱਲੇਗਾ ਫਿਰ ਦੂਜੇ ਨਾਲ ਬਾਤ ਕਰ ਸਕਦੇ ਹਾਂ